ਆਮ ਆਦਮੀ ਪਾਰਟੀ ਪੰਜਾਬ ਨੇ ਸੁਸ਼ੀਲ ਕੁਮਾਰ ਰਿੰਕੂ ਅਤੇ sheetal angural ਨੂੰ ਗੱਦਾਰ ਕਰਾਰ ਦੇ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਸਾਂਸਦ ਰਿੰਕੂ ਅਤੇ ਵਿਧਾਇਕ ਅੰਗੁਰਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਿਸ਼ਾਨੇ ਤੇ ਆ ਗਏ ਨੇ। ਜਿਵੇਂ ਹੀ ਸਾਂਸਦ ਤੇ ਵਿਧਾਇਕ ਨੇ ਭਾਜਪਾ ਜੁਆਇਨ ਕੀਤੀ ਤਾਂ ਸੈਂਕੜੇ ਹੀ ਆਪ ਵਰਕਰ ਜਲੰਧਰ ਦੇ ਗੱਦਾਰਾਂ ਦੇ ਪੋਸਟਰ ਲੈ ਕੇ ਸੜਕਾਂ ਤੇ ਉਤਰ ਆਏ। ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਕਹਿਣਾ ਹੈ ਕਿ ਦੋਵੇਂ ਹੀ ਆਗੂਆਂ ਨੂੰ ਲੋਕਾਂ ਨੇ ਇਸ ਲਈ ਚੁਣਿਆ ਸੀ ਕਿਉਂਕਿ ਉਹ ਆਮ ਆਦਮੀ ਪਾਰਟੀ ਦੀਆਂ ਟਿਕਟਾਂ ਤੇ ਚੋਣ ਮੈਦਾਨ ਵਿੱਚ ਉਤਰੇ ਸਨ, ਪਰ ਹੁਣ ਉਹ ਜਲੰਧਰ ਦੇ ਲੋਕਾਂ ਅਤੇ ਉਹਨਾਂ ਦੇ ਭਰੋਸੇ ਨਾਲ ਧੋਖਾ ਕਰ ਗਏ ਨੇ। ਉਹਨਾਂ ਸੁਸ਼ੀਲ ਕੁਮਾਰ ਰਿੰਕੂ ਅਤੇ sheetal angural ਨੂੰ ਗੱਦਾਰ ਕਰਾਰ ਦੇ ਦਿੱਤਾ। ਇਹਨਾਂ ਦਲ ਬਦਲੀਆਂ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਨੇਤਾਵਾਂ ਦਾ ਕਹਿਣਾ ਹੈ ਕਿ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਲੋਕਾਂ ਨੇ ਹਰਾਇਆ ਸੀ, ਪਰ ਆਮ ਆਦਮੀ ਪਾਰਟੀ ਨੇ ਉਸ ਨੂੰ ਚੁੱਕ ਕੇ ਜਲੰਧਰ ਤੋਂ ਸਾਂਸਦ ਬਣਵਾ ਦਿੱਤਾ। ਅਰਵਿੰਦ ਕੇਜਰੀਵਾਲ ਅਤੇ bhagwant mann ਦੋਵਾਂ ਨੇ ਉਸ ਲਈ ਪ੍ਰਚਾਰ ਕੀਤਾ ਤੇ ਉਸ ਨੂੰ ਵੱਡੀ ਜਿੱਤ ਦਿਵਾਉਣ ਵਿੱਚ ਮਦਦ ਕੀਤੀ, ਲੇਕਿਨ ਰਿੰਕੂ ਗੱਦਾਰ ਨਿਕਲਿਆ। ਉਹ ਸਿਰਫ ਇਸ ਲਈ ਜਿੱਤਿਆ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਪਰ ਉਹਨਾਂ ਦੇ ਵਿਸ਼ਵਾਸਘਾਤ ਨੂੰ ਦੇਖ ਕੇ ਜਲੰਧਰ ਦੇ ਲੋਕ ਉਹਨਾਂ ਨੂੰ ਪੂਰੀ ਤਰ੍ਹਾਂ ਨਕਾਰ ਦੇਣਗੇ। ਉੱਥੇ ਹੀ sheetal angural ਬਾਰੇ ਪਾਰਟੀ ਨੇ ਕਿਹਾ ਕਿ ਭਾਜਪਾ ਵਿਰੋਧੀ ਨੇਤਾਵਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਨ ਅਤੇ ਲੁਭਾਉਣ ਦੇ ਲਈ ਵੱਡੀਆਂ-ਵੱਡੀਆਂ ਪੇਸ਼ਕਸ਼ਾਂ ਦਿੰਦੀ ਹੈ ਅਤੇ ਭ੍ਰਿਸ਼ਟਾਚਾਰ ਤੇ ਤਾਨਾਸ਼ਾਹੀ ਵਿਰੁੱਧ ਇਸ ਜੰਗ ਦੇ ਵਿੱਚ ਸਿਰਫ ਮਜ਼ਬੂਤ ਨੇਤਾ ਹੀ ਬਚ ਸਕਦਾ ਹੈ। ਪੰਜਾਬ ਦੇ ਲੋਕਾਂ ਨੇ ਕਦੇ ਵੀ ਕਿਸੇ ਗੱਦਾਰ ਦਾ ਸਾਥ ਨਹੀਂ ਦਿੱਤਾ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਇੱਕ ਵਾਰ ਫਿਰ ਤੋਂ ਅਜਿਹੇ ਲੋਕਾਂ ਨੂੰ ਨਕਾਰ ਦੇਣਗੇ।
ਅਮਰਪਾਲ ਜੀ, ਕਿਸ ਤਰ੍ਹਾਂ ਦੇਖਦੇ ਪਏ ਹੋ ਕਿ sheetal angural ਜੋ ਕਿ ਮੌਜੂਦਾ ਵਿਧਾਇਕ ਸੀਗੇ ਤੇ ਸੁਸ਼ੀਲ ਕੁਮਾਰ ਰਿੰਕੂ ਜਿਨ੍ਹਾਂ ਨੂੰ ਉਮੀਦਵਾਰ ਵੀ ਐਲਾਨਿਆ ਗਿਆ ਸੀਗਾ ਤੇ ਉਹ ਭਾਜਪਾ ਦਾ ਪੱਲਾ ਫੜਦੇ ਪਏ, ਕਿੱਦਾਂ ਦੇਖ ਰਹੇ ਹੋ?
ਦੇਖੋ, ਬਹੁਤ ਮੰਦਭਾਗਾ ਹੈ। ਜਿਸ ਲੋਕਾਂ ਨੇ ਉਹਨਾਂ ਨੂੰ ਇੱਥੋਂ ਵਿਧਾਇਕ ਚੁਣਿਆ ਔਰ ਜਿਸ ਲੋਕਾਂ ਨੇ ਬਾਈ ਇਲੈਕਸ਼ਨ ਦੇ ਵਿੱਚ sushil rinku ਜੀ ਨੂੰ ਐਮਪੀ ਚੁਣਿਆ, ਅੱਜ ਉਹਨਾਂ ਲੋਕਾਂ ਦੇ ਨਾਲ ਉਹ ਗੱਦਾਰੀ ਕਰਕੇ ਉਹਨਾਂ ਦੇ ਭਾਵਨਾਵਾਂ ਨੂੰ ਉਹ ਠੇਸ ਦੇ ਕੇ ਅੱਜ ਉਹਨਾਂ ਨੇ ਬੀਜੇਪੀ ਜਿਹੜੀ ਜੁਆਇਨ ਕੀਤੀ ਹੈ। ਮੈਂ ਇਹਨਾਂ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਲੋਕ ਜਿਹੜਾ ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਜਿਹੜੇ ਦੀ ਪਨਿਸ਼ਮੈਂਟ ਦੇਣਗੇ, ਇਹਨਾਂ ਨੂੰ ਸਬਕ ਦੇਣਗੇ, ਕਿਉਂਕਿ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਇਕੱਲਾ ਕੋਈ ਵਿਅਕਤੀ ਨਹੀਂ। ਸੋ ਬਹੁਤ ਮੰਦਭਾਗਾ ਹੈ ਔਰ ਪਰਮਾਤਮਾ ਦੇਖਦਾ ਇਹਨਾਂ ਦਾ ਜਿਹੜਾ ਇਨਸਾਫ ਜੋ ਇਹਨਾਂ ਨੇ ਕੀਤਾ ਉਹਦੀ ਪਨਿਸ਼ਮੈਂਟ ਜਿਹੜੀ ਹੈ ਉਹ ਮਿਲੇਗੀ। ਜਦਕਿ ਰਿੰਕੂ ਜੀ ਨੇ ਪਿਛਲੇ ਦਿਨੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਕਿਹਾ ਸੀ ਕਿ ਮੈਂ ਪਾਰਟੀ ਦੇ ਨਾਲ, ਗੁਰੂ ਸਾਹਿਬ ਦੀ ਹਜ਼ੂਰੀ 'ਚ ਰਹਿ ਕੇ ਕਿਹਾ ਸੀ ਕਿ ਮੈਂ ਪਾਰਟੀ ਦੇ ਨਾਲ, ਮੈਂ ਕਿਤੇ ਨਹੀਂ ਜਾਂਦਾ। ਉਸ ਤੋਂ ਬਾਵਜੂਦ ਆਪਣੇ ਲਾਲਚਾਂ ਲਈ, ਆਪਣੇ ਹਿੱਤਾਂ ਲਈ ਉਹਨਾਂ ਨੇ ਗੁਰੂ ਸਾਹਿਬ ਨੂੰ ਵੀ ਦੇ ਦਰਬਾਰ ਦੇ ਵਿੱਚ ਝੂਠੀ ਸਹੁੰ ਖਾਧੀ। ਸੋ ਬਹੁਤ ਨਿੰਦਣਯੋਗ ਹੈ। ਪਰਮਾਤਮਾ ਇਹਨਾਂ ਨੂੰ ਜਿਹੜਾ ਇਹਨਾਂ ਦੀ ਸਜ਼ਾ ਜ਼ਰੂਰ ਦੇਗਾ।
ਅੰਮ੍ਰਿਤਪਾਲ ਜੀ, ਪਹਿਲਾਂ ਵੀ ਅਟਕਲਾਂ ਲੱਗੀਆਂ ਸੀਗੀ, ਉਸ ਤੋਂ ਬਾਅਦ ਖੁਦ ਮੁੱਖ ਮੰਤਰੀ ਸਾਹਿਬ ਵੀ 2 ਦਿਨ ਜਲੰਧਰ ਰਹੇ ਸੀਗੇ, ਮੀਟਿੰਗਾਂ ਵੀ ਹੋਈਆਂ ਸੀਗੀਆਂ, ਲੱਗਦਾ ਸੀ ਸ਼ਾਇਦ ਜਿਹੜਾ ਜਾਣ ਦਾ ਪਲਾਨ ਕੈਂਸਲ ਹੋ ਗਿਆ, ਪਰ ਇੱਕਦਮ ਦੁਬਾਰਾ ਫਿਰ ਕੀ ਹੋਇਆ ਇਹ ਚੀਜ਼?
ਦੇਖੋ, ਇਹ ਤਾਂ ਉਹ ਜਵਾਬ ਦੇ ਸਕਣਗੇ ਨਾ ਕਿ ਉਹਨਾਂ ਨੇ ਇੱਦਾਂ ਕਿਉਂ ਕੀਤਾ।
ਕਿ ਡੈਮੋਕ੍ਰੇਸੀ ਦੇ ਅੰਦਰ ਇੱਕ ਡੈਮੋਕ੍ਰੈਟਿਕ ਢਾਂਚਾ ਹੁੰਦਾ, ਜੋ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਬਹੁਤ ਵੱਡਾ ਸਾਨੂੰ ਰਾਈਟ ਦਿੱਤਾ, ਰਾਈਟ ਟੂ ਵੋਟ, ਜਿਸ ਦੇ ਅੰਦਰ ਇੱਕ ਸਹੀ ਇਨਸਾਨ, ਸਹੀ ਜਿਹੜੀ ਪਾਰਟੀ ਨੂੰ ਚੂਜ਼ ਕਰਨ ਦਾ ਸਾਨੂੰ ਮੌਕਾ ਮਿਲਦਾ ਹੈ। ਪਰ ਬਹੁਤ ਪਿਛਲੇ ਦਿਨੀ ਸ਼੍ਰੀ sushil rinku ਜੀ, ਜੋ ਸਾਡੇ ਮੈਂਬਰ ਪਾਰਲੀਮੈਂਟ ਸੀ, ਉਹ ਸਾਡੀ ਪਾਰਟੀ ਦੇ ਅੰਦਰ ਜੁਆਇਨ ਕਰਕੇ ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਵੱਡਾ ਜਿਹੜਾ ਸੀ ਮਾਨ ਸਨਮਾਨ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਨੇ ਅੱਜ ਜੋ ਬੀਜੇਪੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਪਾਰਟੀ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਜਦੋਂ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਮਨੀ ਚੋਣ ਹੋਈ ਸੀ, ਅਸੀਂ ਇੱਕ ਇੱਕ ਵਰਕਰ ਬੈਠ ਕੇ ਬੂਥਾਂ ਦੇ ਉੱਤੇ ਸਾਡੇ ਸਾਥੀਆਂ ਨੇ ਬੈਠ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਜਿਤਾਇਆ ਸੀਗਾ। ਇੱਕ ਪਾਸੇ ਔਰ ਮੁੱਖ ਮੰਤਰੀ ਸਾਹਿਬ bhagwant mann ਜਿਹੜਾ ਸੀਗਾ ਆਪ ਇੱਥੇ ਬੈਠ ਕੇ ਉਹਨਾਂ ਨੇ ਜਿਹੜੀ ਇਸ ਗੱਲ ਦੇ ਵਿੱਚ ਪਹਿਰਾ ਦਿੱਤਾ ਸੀਗਾ ਕਿ ਜਿੱਤੇ, ਪਰ ਅੱਜ ਉਹਨਾਂ ਪਾਰਟੀ ਨਾਲ ਦੋਨਾਂ ਸਾਥੀਆਂ ਨੇ ਸਾਡਿਆਂ ਨੇ, ਐਮਐਲਏ ਸਾਹਿਬ ਨੇ ਤੇ ਦੂਜੇ ਸੁਸ਼ੀਲ।
ਹਾਂਜੀ।
सर, विधायक sheetal angural के भाई का कहना है कि हमारे घर के बाहर काफी सुरक्षा फोर्स लगाई थी, क्या कारण क्या था?
ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੀ ਆਪਣੇ ਇਸ ਟਾਈਮ ਤੇ ਵੀਡੀਓ ਰਿਕਾਰਡਿੰਗ ਕੀਤੀ ਹੈ ਵੀ ਇਹ ਰੋਸ ਮੁਜ਼ਾਹਰਾ ਕਿਉਂ ਆਇਆ। ਠੀਕ ਹੈ, ਇਹ ਕਹਿ ਰਹੇ ਸਾਡਾ ਐਮਐਲਏ ਹੀ ਚੁਣਿਆ ਸੀਗਾ, ਇਹ ਪਾਰਟੀ ਛੱਡ ਕੇ ਚਲ ਗਿਆ, ਇਸ ਕਰਕੇ ਰੋਸ ਕਰ ਰਹੇ।
ਨਹੀਂ ਸਰ, ਉਹਨਾਂ ਦੇ ਘਰ ਦੇ ਬਾਹਰ, ਉਹ ਕਹਿੰਦੇ ਸਾਡੇ ਘਰ ਦੇ ਬਾਹਰ ਕਿਉਂ ਲਗਾਈ ਗਈ ਸੀ?
ਮੈਂ ਤਾਂ ਆਪਣੇ ਕਾਨੂੰਨ, ਅਮਨ ਕਾਨੂੰਨ ਦੇਖਣਾ ਜੀ, ਮੇਰੀ ਸਥਿਤੀ ਜਿਹੜੀ ਬਰਕਰਾਰ ਰਵੇ, ਇਸ ਕਰਕੇ ਮੈਂ ਕਿਸੇ ਦੇ ਕਹਿਣ ਤੇ ਕੁਛ ਨਹੀਂ ਲਾਉਂਦਾ। ਮੈਂ ਆਪਣਾ ਕਾਨੂੰਨ ਦੇਖਣਾ ਵਾ ਕਿ ਮੇਰੇ ਏਰੀਆ ਸ਼ਾਂਤੀ ਰਹੇ ਬਸ।
ਲਾਅ ਐਂਡ ਆਰਡਰ ਲਈ ਮਤਲਬ Sir, police raid ਵੀ ਕੀਤੀ ਗਈ ਉਹਨਾਂ ਦੇ ਘਰ ਕੋਈ?
ਲਾਅ ਐਂਡ ਆਰਡਰ। ਕਿਤੇ ਜੀ?
sheetal angural.
Raid?
Party वर्करों की तरफ से प्रोटेस्ट किया जा रहा था, लेकिन इस दौरान देखा गया है कि उन्होंने सरकारी संपत्ति की भी जो तोड़फोड़ की है, क्या कहना है?
देखो, इसमें बड़ा मैं आप भी सभी लोग मौजूद थे, मैं भी था, तो इस बीच में कुछ शरारती बंदों ने ये किया है, तो will take legal action. इसमें बड़ा सिंपल है, जो भी अगर इस गवर्नमेंट प्रॉपर्टी से रिलेटेड है तो will take legal action. इसमें बड़ा बड़ा स्पेसिफिक है कि हम किसी भी रूप से हम लॉ एंड ऑर्डर को डिस्टर्ब नहीं होने देंगे। आपने देखा है पुलिस मौके पे मौजूद थी और जब इमीडिएटली जब ऐसी हुई हमारी तरफ से इंटरवीन किया गया, बीच में मेरे खुद के द्वारा इंटरवीन किया गया, तो इस चीज को है। बाकी इसमें जो हम एक बार चेक करवा लेते हैं, हम will take legal
चुनाव संहिता जो लागू है इस दौरान, क्योंकि परमिशन लेनी जरूरी होती है, क्या परमिशन थी इनके पास?
देखो, इसके बारे में I am not aware as of now, कि मेरे को इस के बारे में ज़्यादा पता नहीं है, क्योंकि एज ऑफ now, क्योंकि हमें इमीडिएटली सूचना मिली थी, तो ये फैक्ट्स है, ये हम चेक कर लेंगे कि वेदर
ਤੁਹਾਡੇ ਸਾਹਮਣੇ ਹੀ ਇਹਨਾਂ ਨੇ ਬੋਰਡ ਤੋੜਿਆ, ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੋਇਆ, ਤੁਸੀਂ ਰੋਕਣ ਦੀ ਵੀ ਨਹੀਂ ਕੋਸ਼ਿਸ਼ ਕੀਤੀ।
ਤੁਸੀਂ ਰੋਕਣ ਦੀ
ਕੀ ਕਾਰਵਾਈ ਕੀ ਹੋਵੇਗੀ ਤੁਹਾਡੇ ਵੱਲੋਂ ਹੁਣ?
ਨਹੀਂ, ਕਿਹਦੇ ਵੱਲ?
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕੇ।
ਤੁਸੀਂ ਨਾਲ ਖੜੇ ਸਾਹਮਣੇ ਖੜੇ ਸੀਗੇ, ਤੁਹਾਡੇ ਸਾਹਮਣੇ ਤੋੜ ਰਹੇ ਸੀ ਤੁਸੀਂ।
ਕੀ
ਨਹੀਂ, ਇਹ ਤਾਂ ਬੜਾ ਸਿੰਪਲ ਹੈ ਕਿ ਜਿਹੜੇ ਜਿਹੜੇ ਬੰਦੇ ਕੇ ਦੁਆਰਾ ਜਦ ਬੋਰਡ ਤੋੜੇ ਗਏ, ਉਸ ਟਾਈਮ ਤੇ ਮੈਂ ਇੰਟਰਵੀਨ ਕੀਤਾ ਹੈਗਾ। ਮੈਂ ਖੁਦ ਆ ਕੇ ਇੰਟਰਵੀਨ ਕਰਕੇ ਉਹਨਾਂ ਨੂੰ ਰੁਕਾਇਆ, ਉਹਨਾਂ ਨੂੰ ਸਾਈਡ ਕਰਾਇਆ ਹੈਗਾ। ਇਹਦੇ 'ਚ ਬੜਾ ਸਿੰਪਲ ਹੈ, will take legal action,
ਕੀ ਕਾਰਵਾਈ ਕੀ ਕਰੋਗੇ?
नहीं, माहौल जो तनावपूर्ण हो रहा था इस
ਲੀਗਲ ਐਕਸ਼ਨ ਲਵਾਂਗੇ ਜੀ ਇਹਦੇ। ਨਹੀਂ, ਦੇਖੋ ਜੀ, ਐਜ਼ ਆਫ now ਤੁਸੀਂ ਵੀ ਦੇਖ ਸਕਦੇ ਹੋ ਕਿ ਜਦੋਂ ਉਸ ਟਾਈਮ ਹੈ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਜਿਹੜਾ ਭੀੜ ਹੈ ਉਹ ਡਿਸਪਰਸ ਹੋ ਗਈ ਹੈਗੀ। ਅਸੀਂ ਇਸ ਚੀਜ਼ ਨੂੰ ਬੜੀ ਸੀਰੀਅਸਲੀ ਨਾਲ ਅਸੀਂ ਲੈ ਰਹੇ ਹੈਗੇ ਔਰ ਅਸੀਂ ਇਹਨੂੰ ਬੜਾ ਸੀਰੀਅਸਲੀ ਨਾਲ, ਗੰਭੀਰਤਾ ਨਾਲ ਲੈ ਕੇ ਜਿਹੜੇ ਵੀ ਸਾਡੇ ਇੱਥੇ ਜਿਹੜੀ ਹੈਗੀ ਸਟੈਟਿਕ ਸਰਵੇਲਾਂਸ ਟੀਮ ਹੈ, ਉਹਦੇ ਅਸੀਂ ਵੀਡੀਓ ਕੈਮਰਾਜ਼ ਵੀ ਹੈਗੇ, ਉਹਨੂੰ ਅਸੀਂ ਚੈੱਕ ਕਰਾ ਕੇ ਜਿਹੜੇ ਵੀ ਬੰਦੇ ਤੇ ਕਾਰਵਾਈ ਹੋਏਗੀ, ਅਸੀਂ ਉਹਦੇ 'ਚ ਕਾਰਵਾਈ ਕਰਾਂਗੇ।
मतलब कार्रवाई होगी।
ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ Action.
ਠੀਕ ਹੈ, thank you.